ਸਾਡੇ ਲੋ- ਜ- ਜਿਹੜੇ ਲੋਕ ਨੇ, ਉਹਨਾਂ ਦੇ ਘਰ ਖਾਲੀ ਕਰਵਾ ਰਹੇ ਨੇ, ਉਹਨਾਂ ਨੂੰ ਧਮਕੀਆਂ ਦੇ ਰਹੇ ਨੇ। ਇਹ ਕੋਈ ਗੱਲ ਗੱਲ ਹੁੰਦੀ ਹੈ?
ਲੱਗਦਾ
ਬੀਬਾ ਜੀ ਨੂੰ ਆਪਣੇ ਫੈਕਟਸ ਕਲੀਅਰ ਕਰ ਲੈਣੇ ਚਾਹੀਦੇ ਨੇ। ਇਹ ਕਬਜ਼ਾ ਕੀਤਾ ਨਹੀਂ ਜਾ ਰਿਹਾ, ਕਬਜ਼ਾ ਛੁਡਾਇਆ ਜਾ ਰਿਹਾ।
ਮੈਂ ਕਿਸੇ ਨਸ਼ੇ ਨਾਲੇ ਅ, ਵਾਲੇ ਦੇ ਨਾਲ ਨਹੀਂ ਹੈ।
ਜਿਸ ਦਿਨ ਇੱਕ ਇੰਚ ਦਾ ਕੋਈ ਕਹਿ ਦੇਗਾ ਵੀ ਮੈਂ ਕਬਜ਼ਾ ਕੀਤਾ ਉੱਥੇ, ਮੈਂ ਅਸਤੀਫਾ, ਸਿਆਸਤ ਛੱਡ ਦਿਆਂਗਾ, ਆਪਣਾ ਅਸਤੀਫਾ ਦੇ ਦਿਆਂਗਾ।
Punjab ਦੀ ਰਾਜਨੀਤੀ ਇੱਕ ਵਾਰ ਫਿਰ ਭਖ ਜਾਂਦੀ ਹੈ ਕਿ ਜਦੋਂ Patiala ਦੇ ਅਬੂ ਸ਼ਾਹ ਕਲੋਨੀ ਦੇ ਵਿੱਚ aam aadmi party ਤੇ ਭਾਜਪਾ ਦਾ ਆਮਣਾ ਸਾਹਮਣਾ ਹੁੰਦਾ ਔਰ ਇਹ ਆਮਣਾ ਸਾਹਮਣਾ ਨਸ਼ੇ ਦੇ ਮੁੱਦੇ ਨੂੰ ਲੈ ਕੇ ਹੁੰਦਾ। ਅੱਜ Jaiinderkaur ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਮੈਮ, aam aadmi party ਦੀ ਸਰਕਾਰ ਇਹ ਕਹਿੰਦੀ ਕਿ ਯੁੱਧ ਨਸ਼ਿਆਂ ਵਿਰੁੱਧ ਦੀ ਅਸੀਂ ਕਾਰਵਾਈ ਕਰ ਰਹੇ ਹਾਂ ਔਰ ਤੁਸੀਂ ਉਸ ਥਾਂ ਦੇ ਉੱਪਰ ਪਹੁੰਚਦੇ ਹੋ ਔਰ ਕਹਿੰਦੇ ਹੋ ਕਿ ਗਲਤ ਘਰ ਢਾਹ ਤੇ।
ਦੇਖੋ ਜੀ, ਮੈਂ ਕਦੀ ਨਸ਼ਿਆਂ ਦੇ ਅ, ਅ, ਨਸ਼ੇ ਅ, ਜਿਹੜੇ ਵੇਚਦੇ ਉਹਨਾਂ ਲੋਕਾਂ ਨਾਲ ਨਹੀਂ ਹੈ। ਮੈਂ ਨਸ਼ਿਆਂ ਦਾ ਅ, ਬੜਾ ਵਿਰੋਧ ਕੀਤਾ ਹੈ ਔਰ ਹਮੇਸ਼ਾ ਕਰੂੰਗੀ। ਔਰ ਇੱਥੇ ਜੋ ਹੋਇਆ ਅਬੂ ਸ਼ਾਹ ਕਾਲੋਨੀ ਵਿੱਚ, ਜਿਹੜੇ ਘਰ ਨਸ਼ਿਆਂ ਨਾਲ ਤੋੜੇ ਨੇ, ਚਾਰ ਘਰ, ਉਹਨਾਂ ਉਹ ਤੋੜਨ। ਜੋ ਬੰਦਾ ਨਸ਼ਾ ਕਰਦਾ ਹੈ, ਅਸੀਂ ਉਹਦੇ ਨਾਲ ਨਹੀਂ ਹੈ। ਪਰ ਉਸ ਦੇ ਇਲਾਵਾ ਇਹਨਾਂ ਨੇ ਚਾਰ ਪੰਜ ਘਰ ਹੋਰ ਤੋੜੇ ਨੇ। ਉਹਦੇ ਵਿੱਚ ਅ, ਜ- ਜ- ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਉੱਥੇ ਗਏ, ਉਹ ਹਾਲਾ ਉੱਥੇ ਜਾ ਕੇ ਹਾਲਾਤ ਦੇਖੇ ਔਰ ਅਮ, ਕੋਈ ਪਰਚਾ ਨਹੀਂ ਉਹ ਬੰਦਿਆਂ ਉੱਤੇ ਜਿ- ਜਿਨ੍ਹਾਂ ਦੇ ਘਰ ਤੋਂ ਐਕਸਟਰਾ ਤੋੜੇ ਨੇ, ਉਹ ਚਾਰ ਛੱਡ ਕੇ, ਔਰ ਧਮਕੀਆਂ ਦੇ ਰਹੇ ਨੇ। ਸਾਰੀ ਐਸੀ ਕਮਿਊਨਿਟੀ ਬੈਠੀ ਹੈ ਉੱਥੇ, ਉਹਨਾਂ ਦੇ ਪ- ਪਿੱਛੇ ਲੱਗੇ ਹੋਏ ਨੇ ਕਿ ਖਾਲੀ ਕਰੋ ਜਗ੍ਹਾ। ਕਿਉਂ ਕਰਨ ਖਾਲੀ ਜਗ੍ਹਾ?
ਕੀ ਮਨਸ਼ਾ ਕੀ ਹੈ ਜੀ ਉਸ ਦੇ ਪਿੱਛੇ? ਉਹ ਤਾਂ ਕਹਿੰਦੇ ਕਿ ਯੁੱਧ ਨਸ਼ੇ ਵਿਰੁੱਧ ਦੇ ਤਹਿਤ ਅਸੀਂ ਤੇ ਕਾਰਵਾਈ ਕੀਤੀ ਹੈ ਕਿ ਜਿਹੜਾ ਕਿਸੇ ਦਾ ਘਰ ਉਜਾੜਦਾ ਹੈ ਤਾਂ ਉਹਦਾ ਆਪਣਾ ਘਰ ਵੀ ਕਿਸ ਤਰੀਕੇ ਨਾਲ ਵਸ ਸਕਦਾ ਹੈਗਾ, ਇਹ ਕਾਰਵਾਈ ਕੀਤੀ ਹੈ। ਤੁਹਾਨੂੰ ਉਸ ਦਾ ਮਕਸਦ ਕੀ ਨਜ਼ਰ ਆਉਂਦਾ ਤੁਹਾਡੇ ਨਜ਼ਰੀਏ ਦੇ ਨਾਲ?
ਦੇਖੋ ਜੀ, ਮਕਸਦ ਤਾਂ ਹੁਣ ਤੁਸੀਂ ਸਾਰਿਆਂ ਨੂੰ ਉੱਥੇ ਧਮਕੀਆਂ ਦੇ ਰਹੇ ਕਿ ਖਾਲੀ ਕਰੋ ਆਪਣੇ ਘਰ। ਸਾਰੇ ਥੋੜਾ ਨਹੀਂ ਨਸ਼ਾ ਵੇਚਦੇ ਨੇ ਉੱਥੇ। ਔਰ ਜਿਹੜੇ ਦੋ ਤਿੰਨ ਘਰ ਤੋੜੇ ਨੇ, ਜਿਹੜੇ ਅ, ਇਹ ਚਾਰ ਘਰਾਂ ਤੋਂ ਇਲਾਵਾ ਨੇ, ਇੱਕ ਪਰਚਾ ਨਹੀਂ ਉਹਨਾਂ ਦੇ ਖਿਲਾਫ। ਤਾਂ ਇਹ ਇਹ ਤੁਹਾਨੂੰ ਕੀ ਦੱਸਦਾ ਹੈਗਾ? ਇਹਨਾਂ ਦਾ ਇੰਟੈਂਸ਼ਨ ਕੀ ਹੈ? ਜੇ BJP ਦਾ ਇੰਟੈਂਸ਼ਨ ਹੁੰਦਾ ਜਾਂ ਮੇਰਾ ਇੰਟੈਂਸ਼ਨ ਹੁੰਦਾ ਕਿ ਅਸੀਂ ਨਸ਼ੇ ਵਾਲਿਆਂ ਨਾਲ ਨਹੀਂ ਕਰਨਾ ਕੁਝ, ਅਸੀਂ ਨਸ਼ਾ ਅ, ਅ, ਇਹ- ਇਹਨਾਂ ਦੀ ਮਦਦ ਕਰ ਰਹੇ ਹਾਂ, ਇਹ ਬਿਲਕੁਲ ਗਲਤ ਹੈ। ਅਸੀਂ ਨਸ਼ਿਆਂ ਦੇ ਖਿਲਾਫ ਹੈ ਔਰ ਹਮੇਸ਼ਾ ਰਹਾਂਗੇ। ਕੇਜਰੀਵਾਲ ਦੇ ਖਿਲਾਫ ਵੀ ਤਾਂ ਕੀਤਾ ਸੀ ਨਾ ਪਰਚਾ, ਉਹ ਲਿਕਰ ਵੇਚ ਰਿਹਾ ਸੀਗਾ, ਉਹ ਵੀ ਇੱਕ ਤ- ਕਿਸਮ ਦਾ ਨਸ਼ਾ ਹੀ ਹੁੰਦਾ ਹੈਗਾ। ਔਰ ਸਿਸੋਦੀਆ ਅ, ਦੇ ਖਿਲਾਫ ਵੀ ਕੀਤਾ ਸੀਗਾ। ਕਹਿਣ ਵਾਲੇ ਕਹਿਣ ਤਾਂ ਕਹਿਣ ਵਾਸਤੇ ਤਾਂ ਕੁਝ ਵੀ ਕਹਿ ਲਓ, ਪਰ ਉਹ ਜਿਹੜਾ ਕੰਮ ਅਸਲੀਅਤ ਜੋ ਇਹ ਕਰ ਰਹੀ ਹੈ aam aadmi party, ਜਿਹੜੇ ਸਾਰੇ ਕਿਤੇ ਕਬਜ਼ੇ ਕਰ ਰਹੀ ਹੈ, ਦੇਖੋ ਪਹਿਲੇ ਲੈਂਡ ਪੂਲਿੰਗ ਕਰਤੀ, ਉਹਦੇ ਉਹਦੇ ਵਿੱਚ ਜਿਹੜੀ ਸਕੀਮ ਫਿਰ ਉਹਨਾਂ ਨੂੰ ਵਾਪਸ ਲੈਣੀ ਪਈ, ਕਿਉਂਕਿ ਇਹ ਇੱਕ ਤਰ੍ਹਾਂ ਦਾ ਲੋਕਾਂ ਦੀ ਜ਼ਮੀਨਾਂ ਨੂੰ ਹੜੱਪ ਕਰਨ ਦਾ ਕੰਮ ਸੀਗਾ। ਹੁਣ ਗਵਰਨਮੈਂਟ ਦੀ ਲੈਂਡ ਵੇਚ ਰਹੀ ਹੈ ਸਾਰੇ ਕਿਤੇ। ਹੁਣ ਪਟਿਆਲੇ ਵਿੱਚ ਵੀ ਸਾਡੇ ਜਿਹੜੇ ਲੋਕ ਨੇ ਉਹਨਾਂ ਦੇ ਘਰ ਖਾਲੀ ਕਰਵਾ ਰਹੇ ਨੇ, ਉਹਨਾਂ ਨੂੰ ਧਮਕੀਆਂ ਦੇ ਰਹੇ ਨੇ। ਇਹ ਕੋਈ ਗੱਲ ਹੁੰਦੀ ਹੈ?
ਲੱਗਦਾ ਕਿ ਇਹ ਮਕਸਦ ਜੋ ਕਿਉਂਕਿ ਹਰਮੀਤ ਸਿੰਘ ਪਠਾਨ ਮਾਜਰਾ ਆਪਣੇ ਅਖੀਰਲੇ ਇੰਟਰਵਿਊ ਦੇ ਵਿੱਚ ਇਹ ਕਹਿ ਕੇ ਗਏ ਸੀ ਕਿ ਕਿਸ ਤਰੀਕੇ ਦੇ ਨਾਲ ਕਿ ਹੁਣ ਸਰਕਾਰੀ ਜ਼ਮੀਨਾਂ ਨੂੰ ਇਹਨਾਂ ਦਾ ਨਿਸ਼ਾਨਾ ਹੈਗਾ ਕਿ ਸ਼ਾਮਲਾਟ ਦੀਆਂ ਜ਼ਮੀਨਾਂ ਲੱਭੋ, ਇਹ ਸਾਰੀਆਂ ਜ਼ਮੀਨਾਂ ਲੱਭੋ ਕਿ ਆਪਾਂ ਨੂੰ ਵੇਚੀਏ। ਤੁਹਾਨੂੰ ਲੱਗਦਾ ਕਿ ਇਹ ਮਕਸਦ ਹੈ ਕੋਈ aam aadmi party ਦਾ ਜਾਂ ਸਰਕਾਰ ਦਾ ਇਸ ਤਰੀਕੇ ਦਾ?
ਦੇਖੋ ਜੀ, ਜੋ ਇਹ ਕਰ ਰਹੇ ਨੇ, ਜਿਹੜੀ ਜ਼ਮੀਨਾਂ ਵੇਚ ਰਹੇ ਨੇ, ਔਰ ਜਿੱਥੇ ਜਿੱਥੇ ਇੱਥੇ ਪਟਿਆਲੇ ਵੀ ਚਾਰ ਪੰਜ ਜ਼ਮੀਨਾਂ ਇਹਨਾਂ ਨੇ ਕੀਤੀਆਂ ਨੇ, ਬਿਜਲੀ ਬੋਰਡ ਵਾਲੀ ਜ਼ਮੀਨ, ਔਰ ਮੈਂ ਸੁਣਿਆ ਹੈ ਜਿਹੜਾ ਪੁਰਾਣਾ ਬੱਸ ਸਟੈਂਡ ਹੈ ਉਹ, ਪ੍ਰੈਸ ਲੈਂਡ, ਹੋਰ ਵੀ ਜਗ੍ਹਾ ਹੈਗੀਆਂ, ਇਹ ਦੇ ਇਹ ਬਿਲੋਂਗ ਕਰਦੀਆਂ ਪਟਿਆਲੇ ਵਾਸੀਆਂ ਦੀ। ਹੁਣ ਜੇ ਕੋਈ ਐਕਸਪੈਂਸ਼ਨ ਕਰਨੀ ਹੋਏ ਬਿਜਲੀ ਮਹਿਕਮੇ ਨੇ, ਉਹ ਜਿਹੜੀ ਜ਼ਮੀਨ ਹੈ ਉਹਦੇ ਤੇ ਹੀ ਕਰੇਗਾ ਨਾ। ਤੇ ਤੁਸੀਂ ਔਰ ਬੱਸ ਸਟੈਂਡ ਜਿਹੜਾ ਸੀਗਾ, ਇੱਥੋਂ ਸ਼ਟਲ ਚੱਲਣੀ ਹੈ ਨਵੇਂ ਬੱਸ ਸਟੈਂਡ ਦੇ, ਤੁਸੀਂ ਉਹ ਉਹ ਜ਼ਮੀਨ ਵੇਚ ਦੋਗੇ ਤਾਂ ਲੋਕ ਉੱਥੇ ਹੀ ਖੜੇ ਰਹਿ ਜਾਣਗੇ।
ਤੁਹਾਨੂੰ ਉਸ ਦਿਨ ਕੀ ਲੱਗਿਆ, ਕਿਉਂਕਿ ਜਦੋਂ ਤੁਸੀਂ ਉਸ ਧਰਨੇ ਦੇ ਵਿੱਚ ਗਏ ਜਾਂ ਧਰਨੇ ਦੇ ਵਿੱਚ ਗਏ ਸੀ, ਤੁਸੀਂ ਉਹ ਪਰਿਵਾਰ ਦੇ ਨਾਲ ਗਏ ਸੀਗੇ, ਕੀ ਕੁਝ ਸੀਗਾ ਉਸ ਦਿਨ ਜਦੋਂ ਤੁਹਾਡਾ aam aadmi party ਦੇ ਕੌਂਸਲਰ ਜ਼ੋਰਦਾਰ ਨਾਅਰੇਬਾਜ਼ੀ ਕਰਦੇ ਨੇ ਤੁਹਾਡੇ ਖਿਲਾਫ?
ਅਸੀਂ ਗਏ ਸੀ ਜੀ ਉੱਥੇ ਜਦੋਂ ਸਾਨੂੰ ਪਤਾ ਲੱਗਿਆ ਸੀਗਾ ਕਿ ਇਹ ਐਕਸਟਰਾ ਘਰ ਢਾਹ ਰਹੇ ਨੇ, ਨਸ਼ੇ ਵਾਲੇ ਤਾਂ ਢਾਹ ਤੇ ਸੀਗੇ, ਇਹ ਜਿਹੜੇ ਐਕਸਟਰਾ ਘਰ ਢਾਹ ਰਹੇ ਸੀਗੇ, ਜਿਹਦੀ ਦੁਕਾਨ ਢਾਈ ਹੈ ਉਹ ਸਾਡੇ ਕੋਲ ਆਏ ਸੀ ਬੰਦੇ, ਉਹਨਾਂ ਕੋਲ ਉਹਨਾਂ ਦੇ ਖਿਲਾਫ ਕੋਈ ਪਰਚਾ ਨਹੀਂ ਸੀਗਾ। ਅਸੀਂ ਉੱਥੇ ਗਏ ਸੀ ਔਰ ਜਿੱਥੇ ਮੈਂ ਖੜੀ ਸੀ, ਜਿੱਥੇ ਮਲਬਾ ਪਿਆ ਸੀਗਾ, ਉਹ ਸੀਗੀ ਦੁਕਾਨ ਜਿਹੜੀ ਢਾਈ ਗਈ ਸੀਗੀ, ਔਰ ਉਹਨਾਂ ਦੀ ਜਿਹੜੀ ਜਿਹਦੀ ਲੇਡੀ ਦੀ ਦੁਕਾਨ ਸੀਗੀ ਉਹ ਮੈਨੂੰ ਸਮਝਾ ਰਹੀ ਸੀ। ਜਦੋਂ ਇਹ ਕਾਉਂਸਲਰ ਆਏ ਔਰ ਉੱਥੇ ਧੱਕਾਬਾਜ਼ੀ ਔਰ ਨਾਅਰੇਬਾਜ਼ੀ ਕਰਨ ਲੱਗ ਗਏ। ਅਸੀਂ ਮਦਦ ਕਰਨ ਗਏ ਉਹਨਾਂ ਲੋਕਾਂ ਦੀ ਜਿਨ੍ਹਾਂ ਜਿਨ੍ਹਾਂ ਦੇ ਵਿਚਾਰਿਆਂ ਦੇ ਸਭ ਕੁਝ ਢਹਿ ਗਿਆ ਔਰ ਉਹਨਾਂ ਦੇ ਖਿਲਾਫ ਕੋਈ ਪਰਚਾ ਨਹੀਂ ਸੀਗਾ।
ਇਹ ਕੋਈ ਗੁਨਾਹ ਤਾਂ ਨਹੀਂ ਹੈ।
ਪਰ ਹੁਣ ਤੁਹਾਨੂੰ ਇਹ ਕਿਹਾ ਜਾ ਰਿਹਾ ਕਿ ਬਾਰ-ਬਾਰ ਇਹ ਨਾਅਰੇਬਾਜ਼ੀਆਂ ਕੀਤੀਆਂ ਜਾਂਦੀਆਂ ਨੇ, ਇਹ ਕਿਹਾ ਜਾਂਦਾ ਹੈ ਕਿ ਮਹਿਲ ਜਾਂ ਕੈਪਟਨ ਅਮਰਿੰਦਰ ਸਿੰਘ ਜਾਂ ਤੁਹਾਨੂੰ ਸਿੱਧੇ ਤੌਰ ਦੇ ਉੱਪਰ ਟਾਰਗੇਟ ਕੀਤਾ ਜਾਂਦਾ ਕਿ Jaiinderkaur ਨਸ਼ਾ ਤਸਕਰਾਂ ਦਾ ਸਾਥ ਦੇ ਰਹੀ ਹੈ, ਨਸ਼ਾ ਤਸਕਰਾਂ ਨੂੰ ਵਧਾਵਾ ਦੇ ਰਹੀ ਹੈ ਔਰ ਉਹਨਾਂ ਦੀ ਬਿਲਡਿੰਗਾਂ ਰੁਕਾ ਰਹੀ ਹੈ।
ਦੇਖੋ ਜੀ, ਮੈਂ ਦੁਬਾਰਾ ਕਹਿ ਰਹੀ ਹਾਂ, ਮੈਂ ਜੋ ਵੀ ਨਸ਼ਾ ਵੇਚਦਾ ਹੈ ਉਹਨਾਂ ਖਿਲਾਫ ਮੈਂ ਹੈ, ਹਮੇਸ਼ਾ ਸੀ, ਹਮੇਸ਼ਾ ਰਹੂੰਗੀ, ਕਿਉਂਕਿ ਨਸ਼ਾ ਸਾਡੇ Punjab ਨੂੰ ਬਰਬਾਦ ਕਰ ਰਿਹਾ ਹੈ। ਇਹ ਜਿਹੜੀ ਗੱਲ ਹੋਈ ਹੈ, ਇਹ ਡਾਇਵਰਟ ਕਰਨਾ ਚਾਹੁੰਦੇ ਨੇ ਅਟੈਂਸ਼ਨ,
ਮਕਸਦ ਕੋਈ ਹੋਰ ਲੱਗਦਾ?
ਮਕਸਦ ਕੋਈ ਹੋਰ ਹੈਗਾ। ਇਹ ਜੇ ਤੁਸੀਂ ਜਾ ਕੇ ਉੱਥੇ ਕਾਰਵਾਈ ਦੇ ਕਰੋਗੇ, ਦੇਖੋਗੇ, ਤੁਹਾਨੂੰ ਆਪ ਪਤਾ ਲੱਗ ਜਾਏਗਾ ਕੀ ਮਕਸਦ ਹੈ। ਉਹ
ਤੁਹਾਨੂੰ ਤੇ ਇਹ ਇਹ ਕਿਸ ਤਰੀਕੇ ਨਾਲ ਵੇਖਿਆ ਜਾਵੇ, ਕਿਉਂਕਿ ਇੱਕ ਤਰਫ aam aadmi party ਇਹ ਵੀ ਕਹਿੰਦੀ ਹੈ ਨਾ ਕਿ ਅਸੀਂ ਤਾਂ ਵਿਕਾਸ ਦੇ ਰਾਹ ਦੇ ਉੱਪਰ ਹਾਂ, Punjab ਹੁਣ ਲੀਹਾਂ 'ਤੇ ਚੜ੍ਹ ਚੁੱਕਾ, ਉਹਦੀ ਰੇਲ ਗੱਡੀ ਹੁਣ ਟਰੈਕਾਂ 'ਤੇ ਪੈ ਚੁੱਕੀ ਹੈ ਔਰ ਹੁਣ ਅੱਗੇ ਵਾਲੇ ਪਾਸੇ ਜਾ ਰਹੀ ਹੈ। ਹੁਣ ਲਗਾਤਾਰ ਸੜਕਾਂ ਦਾ ਉਦਘਾਟਨ ਹੋ ਰਹੇ ਨੇ, ਇੱਥੇ ਤੱਕ ਕਿ ਟਰਾਂਸਪੋਰਟ ਦੇ ਵੀ ਉਦਘਾਟਨ ਕਰਨ ਦੇ ਲਈ ਐਮ ਐਲ ਏ ਜਾ ਰਹੇ ਨੇ, ਤਾਂ ਕਿਸ ਤਰੀਕੇ ਨਾਲ ਵੇਖਿਆ ਜਾਵੇ ਇਸ ਚੀਜ਼ ਨੂੰ?
ਤੁਸੀਂ ਸੜਕਾਂ ਦੇ ਦਾ ਹਾਲ ਦੇਖਿਆ ਅੱਜ ਜਿੰਨਾ ਤੁਸੀਂ ਦੇਖੋ, ਅੱਜ ਤਾਂ ਮੈਂ ਹੈਰਾਨ ਰਹਿ ਗਈ। ਅਸੀਂ ਮੈਂ ਪਹਾੜਾ ਚੌਕ ਤੋਂ ਵਾਪਸ ਆ ਰਹੀ ਸੀ, ਇਹ ਸੜਕਾਂ ਤੇ ਮਿੱਟੀ ਗੇਰ ਰਹੇ ਨੇ, ਲੁੱਕ ਦੀ ਸੜਕ ਹੈ। ਔਰ ਇਹ ਜਿਹੜੇ ਕਹਿ ਰਹੇ ਨੇ ਉਦਘਾਟਨ ਕਰ ਰਹੇ ਨੇ, ਇਹ ਲਾਰਸਨ ਐਂਡ ਟੂਬਰੋ ਦੇ ਜਿਹੜੇ ਪਾਈਪਾਂ ਪਾਈਆਂ ਹੇਠਾਂ, ਇਹ ਉਹਨਾਂ ਦਾ ਉਹਨਾਂ ਨੇ ਲੁੱਕ ਵਗੈਰਾ ਪਾਣੀ ਹੈ ਉੱਥੇ, ਉਹਦੇ ਰਿਬਨ ਕੱਟੀ ਜਾ ਰਹੇ ਨੇ। ਵਿਕਾਸ ਕਿੱਥੇ ਹੋ ਰਿਹਾ ਮੈਨੂੰ ਸਮਝਾਓ? ਸਾਰੇ Punjab 'ਚ ਇਹੀ ਹਾਲ ਹੈ। ਕਹਿਣ ਨੂੰ ਤਾਂ ਕੁਝ ਵੀ ਕਹਿ ਲਓ ਤੁਸੀਂ,
ਤੁਹਾਨੂੰ ਕਿਵੇਂ ਲੱਗਦਾ, ਕਿਉਂਕਿ ਪਹਿਲਾਂ ਇਹ ਵੀ ਜ਼ਿਕਰ ਹੋਇਆ ਨਾ ਕਿ ਐਲ ਐਨ ਟੀ ਨੂੰ ਅਸੀਂ ਰੈੱਡ ਕਰਤਾ ਹੈਗਾ, ਇਹ ਪੁਰਾਣੀ ਸਰਕਾਰ ਸੀਗੀ, ਉਹਨਾਂ ਦਾ ਰਲਵਾਂ ਮਿਲਵੀਂ ਇਹ ਜਿਹੜੀ ਕੰਪਨੀ ਸੀਗੀ ਜਿਸ ਨੇ ਸਾਡੇ ਨਾਲ ਘਪਲਾ ਕੀਤਾ, ਔਰ ਹੁਣ ਉਹੀ ਕੰਪਨੀ ਲਗਾਤਾਰ ਠੇਕੇ ਦੇ ਨਾਲ ਕੰਮ ਕਰ ਰਹੀ ਹੈਗੀ Patiala ਦੇ ਵਿੱਚ, ਕਈ ਕਈ ਥਾਵਾਂ ਦੇ ਉੱਪਰ ਪੱਟਿਆ ਹੋਇਆ। ਕਿਸ ਤਰੀਕੇ ਨਾਲ ਵੇਖਿਆ ਜਾਵੇ ਉਸ ਚੀਜ਼ ਨੂੰ ਕਿ ਉਹੀ ਐਲ ਐਨ ਟੀ ਹੈ ਜੋ ਕੈਪਟਨ ਅਮਰਿੰਦਰ ਸਿੰਘ ਨੂੰ ਲੈ ਕੇ ਸਵਾਲਾਂ ਦੇ ਵਿੱਚ ਘੇਰੇ ਦੇ ਵਿੱਚ ਸੀਗੀ, ਤਾਂ ਹੁਣ ਉਹ aam aadmi party ਦੀ ਸਰਕਾਰ ਦੇ ਵਿੱਚ ਕੰਮ ਕਰ ਰਹੀ ਹੈ?
ਇਹ ਤੁਸੀਂ ਆਮ ਆਦਮੀ ਨੂੰ ਪੁੱਛੋ, ਕਿਉਂਕਿ ਉਹ ਇੱਕ ਸੈਕਿੰਡ ਨਹੀਂ ਲਗਾਉਂਦੇ ਇਲਜ਼ਾਮ ਲਗਾਉਣ ਨੂੰ। ਅਸਲੀਅਤ ਕੀ ਹੈ ਉਹਨਾਂ ਤੋਂ ਪੁੱਛੋ, ਇਹਨਾਂ ਨੂੰ ਸਾਰਾ ਪਤਾ ਹੈਗਾ। ਔਰ ਮੈਂ ਤਾਂ ਇੰਨਾ ਕਹਿਣਾ ਚਾਹੁੰਦੀ ਹਾਂ, ਜੋ ਗਰੀਬ ਲੋਕ ਨੇ, ਤੁਸੀਂ ਉਹਨਾਂ ਨਾਲ ਇਸ ਤਰ੍ਹਾਂ ਕਰੋਗੇ ਨਾ ਧੱਕਾ, ਸਾਰੀ ਐਸੀ ਕਮਿਊਨਿਟੀ ਬੈਠੀ ਹੈ ਉੱਥੇ, ਤੁਸੀਂ ਉਹਨਾਂ ਨੂੰ ਤੁਸੀਂ ਜਾ ਕੇ ਦੇਖੋ ਉੱਥੇ, ਲੋਕਾਂ ਨਾਲ ਗੱਲ ਕਰੋ ਉੱਥੇ ਅਬੂ ਸ਼ਾਹ ਕਾਲੋਨੀ ਵਿੱਚ ਜਿਹੜੀ ਲੱਕੜ ਮੰਡੀ ਚ ਆਉਂਦੀ ਹੈ, ਉਹਨਾਂ ਦਾ ਹਾਲ ਕੀ ਹੋਇਆ ਹੋਇਆ। ਉਹ ਬਾਹਰ ਨਿਕਲਦੇ ਨੇ ਦੁਕਾਨ ਜਾਣ ਵਾਸਤੇ, ਉਹਨਾਂ ਨੂੰ ਉੱਥੇ ਫੜ ਲੈਂਦੇ ਨੇ ਔਰ ਥਾਣੇ ਲੈ ਜਾਂਦੇ ਨੇ। ਇੰਨਾ ਇੰਨਾ ਉਹਨਾਂ ਨੂੰ ਡਰਾਇਆ ਹੋਇਆ ਬੰਦਿਆਂ ਨੂੰ ਉੱਥੇ। ਔਰ ਕਹਿੰਦੇ ਨੇ ਕਿ ਬਾਕੀ ਜਿਹੜੀ ਆਪਣੇ ਤੁਸੀਂ ਸਾਨੂੰ ਘਰ ਵੇਚੋ। ਘਰ ਦੇ ਜਿਹੜੇ ਹੈਗੇ ਅੱਸੀ ਅੱਸੀ ਸਾਲ ਸਾਲਾਂ ਤੋਂ ਉੱਥੇ ਬੈਠੇ ਹੋਏ ਨੇ, ਤੁਸੀਂ ਉਹਨਾਂ ਨਾਲ ਵਿਚਾਰਿਆਂ ਨਾਲ ਕਰ ਕੀ ਰਹੇ ਹੋ?
ਤੁਸੀਂ ਇਸ ਦੇ ਖਿਲਾਫ ਕੋਈ ਆਵਾਜ਼ ਉਠਾ ਰਹੇ ਹੋ? ਐਸਸੀ ਕਮਿਸ਼ਨ ਕੋਲ ਗਏ, ਹੁਣ ਉਹਨਾਂ ਨੇ ਡਿਪਟੀ ਕਮਿਸ਼ਨਰ ਨੂੰ ਲਿਖਿਆ ਕਿ ਇਹਦਾ ਜਵਾਬ ਦਿਓ ਕੀ ਹੈ ਕੀ ਨਹੀਂ। ਤੁਸੀਂ ਅਗਲਾ ਸਟੈਪ ਕੀ ਹੈ ਤੁਹਾਡਾ? ਕੋਈ ਕੋਈ ਰੁਖ ਕਰਨ ਜਾ ਰਹੇ ਹੋ ਕਿਸੇ ਤਰੀਕੇ ਦਾ, ਕੋਰਟ ਦਾ ਰੁਖ ਹੋ ਗਿਆ ਜਾਂ ਕੋਈ ਕਾਨੂੰਨੀ ਪ੍ਰਤੀਕਿਰਿਆ ਦੇ ਵਿੱਚ ਪੈ ਰਹੇ ਹੋ?
ਦੇਖੋ, ਗੱਲ ਇਹ ਹੈ ਜੀ, ਜਦੋਂ ਤੁਸੀਂ ਉੱਥੇ ਜਾ ਕੇ ਸੁਣੋਗੇ ਨਾ ਉਹਨਾਂ ਦੀ ਗੱਲਾਂ, ਔਰ ਜਿਹੜੇ ਵਿਚਾਰੇ ਉੱਥੇ ਬੈਠੇ ਹੋਏ ਨੇ ਅੱਸੀ ਸਾਲਾਂ ਦੇ, ਤੁਸੀਂ ਉਹਨਾਂ ਨੂੰ ਧਮਕੀਆਂ ਮਾਰ ਰਹੇ ਹੋ, ਤੁਸੀਂ ਉਹਨਾਂ ਉਹਨਾਂ ਨੂੰ ਕਹਿ ਰਹੇ ਹੋ ਤੁਹਾਡੇ ਅਸੀਂ ਇਹ ਕਰ ਦਾਂਗੇ, ਤੁਹਾਡੇ ਪਰਚਾ ਕਰ ਦਾਂਗੇ, ਤੁਹਾਡੇ ਤੁਸੀਂ ਸਾਈਨ ਕਰੋ ਇੱਥੇ। ਉਹ ਵੀ ਇੱਕ ਪਾਰਟ ਹੈ ਨਾ। ਉਹ ਤੁਸੀਂ ਜਾ ਕੇ ਉੱਥੇ ਉਹ ਲੋਕਾਂ ਨਾਲ ਗੱਲ ਤਾਂ ਕਰੋ।
ਇਹਦੇ ਖਿਲਾਫ ਲੋਕ ਜਾ ਰਹੇ ਕੋਰਟ ਦੇ ਵਿੱਚ, ਕੋਈ ਗੱਲ ਹੋਈ ਹੈ ਕਿ ਕੋਰਟਾਂ ਵੀ ਹੈਗੀਆਂ ਨੇ, ਜੇ ਕਾਨੂੰਨ ਜੇ ਸਰਕਾਰ ਕੋਈ ਨਹੀਂ ਦੇ ਰਹੀ?
ਸਭ ਕੁਝ ਪੋਸੀਬਲ ਹੈ ਜੀ,
ਜਾ ਰਹੇ ਮੈਂ ਕੋਰਟ ਦੇ ਵਿੱਚ,
ਪਤਾ ਲੱਗ ਜਾਏਗਾ ਹੁਣ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ।
ਤੁਹਾਡਾ ਸਟੈਂਡ ਕਲੀਅਰ ਹੈ ਕਿ ਤੁਸੀਂ ਨਸ਼ੇ ਵਾਲਿਆਂ ਦੇ ਨਾਲ ਨਹੀਂ ਹੋ।
ਕਿਉਂਕਿ
ਤੁਸੀਂ ਜਦੋਂ ਉਸ ਦਿਨ ਕਾਰਵਾਈ ਤੇ ਗਏ ਤੇ ਤੁਹਾਡਾ ਕੋਈ ਕਿਸੇ ਨਸ਼ਾ ਤਸਕਰ ਦਾ ਸਪੋਰਟ ਨਹੀਂ ਸੀਗਾ ਤੁਹਾਨੂੰ?
ਮੈਂ ਕਿਸੇ ਨਸ਼ੇ ਨਾਲੇ ਵਾਲੇ ਦੇ ਨਾਲ ਨਹੀਂ ਹੈ, ਕਦੀ ਨਹੀਂ ਸੀ। ਮੈਂ ਦੁਬਾਰਾ ਕਹਿ ਰਹੀ, ਮੈਂ ਕਦੀ ਨਹੀਂ ਸੀ, ਕਦੀ ਉਹਨਾਂ ਨਾਲ ਬਿਲਕੁਲ ਨਹੀਂ ਖੜੂੰਗੀ। ਮੈਂਨੇ ਬੜੀ ਵਾਰ ਨਸ਼ਿਆਂ ਦੇ ਖਿਲਾਫ ਆਵਾਜ਼ ਉਠਾਈ ਹੈ ਔਰ ਉੱਥੇ ਜਿਹਦਾ ਮਿਲਣ ਗਈ ਸੀ ਉਹਨਾਂ ਤੇ ਕੋਈ ਪਰਚਾ ਨਹੀਂ ਸੀਗਾ, ਉਹ ਅਲੱਗ ਲੋਕ ਸੀਗੇ। ਉਹਨਾਂ ਦੀ ਜਿਹੜੀ ਦੁਕਾਨ ਢਾਈ ਗਈ ਸੀਗੀ, ਇੱਕ ਹੋਰ ਬੰਦੇ ਦੀ ਜਿਹੜਾ ਘਰ ਢਾਇਆ ਗਿਆ ਸੀਗਾ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ ਸੀ। ਉਹ ਵੀ ਤਾਂ ਲੋਕ ਨੇ, ਉਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਸਾਡਾ ਫਰਜ਼ ਹੁੰਦਾ ਹੈ ਕਿ ਉਹਨਾਂ ਨਾਲ ਖੜੀਏ ਜਾ ਕੇ, ਜਦੋਂ ਉਹ ਆ ਕੇ ਸਾਨੂੰ ਮਿਲਦੇ ਹੈ। ਮੈਂ ਤੁਹਾਨੂੰ ਰਿਕੁਐਸਟ ਕਰਦੀ ਹਾਂ, ਤੁਸੀਂ ਉੱਥੇ ਜਾ ਕੇ ਉਹ ਲੋਕਾਂ ਨਾਲ ਗੱਲ ਕਰੋ ਜ਼ਰੂਰ, ਫਿਰ ਕਲੈਰਿਟੀ ਆਏਗੀ ਸਾਰਿਆਂ ਦੀ।
ਸਰ, ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਬੀਬਾ ਜੀ ਨੂੰ ਆਪਣੇ ਫੈਕਟਸ ਕਲੀਅਰ ਕਰ ਲੈਣੇ ਚਾਹੀਦੇ ਨੇ। ਇਹ ਕਬਜ਼ਾ ਕੀਤਾ ਨਹੀਂ ਜਾ ਰਿਹਾ, ਕਬਜ਼ਾ ਛਡਾਇਆ ਜਾ ਰਿਹਾ। ਪਹਿਲਾਂ ਵੀ ਅਸੀਂ ਛਡਾਇਆ ਲਾਸਟ ਮੰਥ, ਹੁਣ ਫੇਰ ਛਡਾਉਣ ਜਾ ਰਹੇ ਹਾਂ। ਇਹ ਤਾਂ ਪਬਲਿਕ ਪਾਰਕ ਤੇ ਪਬਲਿਕ ਰੋਡਸ ਦੇ ਉੱਤੇ ਕਬਜ਼ੇ ਹੋਏ ਹੋਏ ਸੀ ਜੀ, ਤੇ ਗਲਤ ਕਮਾਈ ਦੇ ਪੈਸੇ, ਨਸ਼ੇ ਵੇਚ ਕੇ ਗਲਤ ਪੈਸੇ ਕਮਾ ਕੇ ਉਹਨਾਂ ਘਰਾਂ ਦੇ ਵਿੱਚ ਜਿਹੜਾ ਹੈ ਲਗਾਇਆ ਗਿਆ ਸੀ ਪੈਸਾ। ਇਹ ਤਾਂ ਚੰਗਾ ਕੰਮ ਕਰ ਰਹੇ ਸਨ, ਉਹਨਾਂ ਤਾਂ ਸਰਾਹਣਾ ਚਾਹੀਦਾ, ਉਹਨਾਂ ਤਾਂ ਸ਼ਾਬਾਸ਼ੀ ਦੇਣੀ ਚਾਹੀਦੀ।
ਪਰ ਉਹ ਕਹਿੰਦੇ ਕਿ ਨਸ਼ਾ
ਜੋ ਕੰਮ ਉਹ ਨਹੀਂ ਕਰ ਸਕੇ, ਅਸੀਂ ਉਹ ਕੰਮ ਕਰ ਰਹੇ ਹਾਂ। ਜੇ ਇੱਕ ਇੰਚ ਵੀ ਕਬਜ਼ਾ ਕਿਸੇ ਦਾ ਹੋ ਗਿਆ, ਮੈਂ ਖੁਦ ਜ਼ਿੰਮੇਵਾਰ ਹਾਂ ਬਤੌਰ ਸ਼ਹਿਰ ਦਾ ਮੁੱਖ ਸੇਵਾਦਾਰ ਐਮ ਐਲ ਏ, ਮੈਂ ਇੱਕ ਇੰਚ ਦਾ ਕਬਜ਼ਾ ਨਹੀਂ ਹੋਣ ਦਿਆਂਗਾ ਜੀ। ਮੇਰਾ ਪੌਣੇ ਚਾਰ ਸਾਲ ਹੋ ਗਏ ਮੇਰੀ ਟਰਮ ਨੂੰ, ਇੱਕ ਸਿੰਗਲ ਐਲੀਗੇਸ਼ਨ ਨਹੀਂ ਕਿਸੇ ਨੇ ਲਗਾਈ ਮੇਰੇ ਤੇ ਕਿ ਇਹਨੇ ਕਬਜ਼ਾ ਕਰਾਇਆ ਜਾਂ ਕਬਜ਼ਾ ਛਡਵਾਇਆ। ਸਿਰਫ ਤੇ ਸਿਰਫ ਸਰਕਾਰ ਦੀ ਜ਼- ਜ਼ਮੀਨਾਂ ਜਿਹੜੀਆਂ ਛਡਵਾ ਕੇ ਮੈਂ ਸਰਕਾਰ ਦੇ ਹਵਾਲੇ ਕੀਤੀਆਂ ਨੇ ਜੀ, ਜਿੱਥੇ ਮੁਹੱਲਾ ਕਲੀਨਿਕ ਬਣ ਸਕਣ, ਜਿੱਥੇ ਪਬਲਿਕ ਟਾਇਲਟਸ ਬਣ ਸਕਣ, ਜਿੱਥੇ ਪਾਰਕਸ ਬਣ ਸਕਣ। ਅੱਜ ਤੱਕ ਕੋਈ ਸਾਬਤ ਕਰ ਦੇਵੇ ਕਿ ਅਜੀਤਪਾਲ ਕੋਹਲੀ ਨੇ ਇੱਕ ਇੰਚ ਦਾ ਵੀ ਕਬਜ਼ਾ ਕਿਤੇ ਕਰਾਇਆ ਹੋਵੇ। ਉਹ ਬੀਬਾ ਜੀ, ਕਿਹੜੀ ਗੱਲ ਕਿੱਥੇ ਲੈ ਕੇ ਜਾ ਰਹੇ ਹੋ ਜੀ? ਨਹੀਂ ਹੈ ਕੋਈ ਇਹੋ ਜਿਹੀ ਗੱਲ ਜੀ। ਇਹ ਜਗ੍ਹਾ ਤੇ ਅਸੀਂ ਕੀ ਵੇਚਾਂਗੇ, ਕੀ ਕਰਾਂਗੇ ਜੀ? ਪੀ ਡਬਲਿਊ ਡੀ ਦੀ ਰੋਡ ਹੈ, ਅੱਸੀ ਫੀਟ ਦੀ ਰੋਡ ਹੈ, ਚਾਲੀ ਫੀਟ ਦੀ ਰਹਿ ਜਾਂਦੀ ਹੈ। ਲੋਕਾਂ ਦੇ ਸੀਵਰੇਜ ਦੇ ਢੱਕਣ, ਬਿਜਲੀ ਦੇ ਖੰਭੇ, ਉਹ ਵੀ ਇਹਨਾਂ ਘਰਾਂ ਦੇ ਬੈੱਡਰੂਮਸ ਦੇ ਵਿੱਚ ਪਹੁੰਚ ਗਏ ਸੀ ਜੀ। ਕਮਾਲ ਕਰਦੇ ਹੋ ਜੀ ਤੁਸੀਂ, ਕਾਈਂਡਲੀ ਐਦਾਂ ਨਾ ਕਰਿਆ ਕਰੋ।
ਕਿਤੇ ਅਜੀਤਪਾਲ ਕੋਹਲੀ ਤੇ ਨਹੀਂ ਕਬਜ਼ਾ ਕਰ ਰਹੇ ਜੀ?
<laughs> ਮੈਂ ਤਾਂ ਜੀ, ਮੈਂ ਤੁਹਾਨੂੰ ਕਿਹਾ, ਜਿਸ ਦਿਨ ਇੱਕ ਇੰਚ ਦਾ ਕੋਈ ਕਹਿ ਦੇਗਾ ਵੀ ਮੈਂ ਕਬਜ਼ਾ ਕੀਤਾ ਉੱਥੇ, ਮੈਂ ਅਸਤੀਫਾ, ਸਿਆਸਤ ਛੱਡ ਦਿਆਂਗਾ, ਆਪਣਾ ਅਸਤੀਫਾ ਦੇ ਦਿਆਂਗਾ।
ਔਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਕਾਰਵਾਈ ਹੁੰਦੀ ਹੈ, ਕੀ ਕੁਝ ਵੇਖਣ ਨੂੰ ਮਿਲਦਾ ਹੈ, ਜ਼ਰੂਰ ਅ, ਵੇਖਣ ਵਾਲਾ ਹੋਏਗਾ। ਕੈਮਰਾ ਪਰਸਨ ਰਵੀ ਜਬਲ ਦੇ ਨਾਲ ਦਮਪ੍ਰੀਤ ਸਿੰਘ, PTC News, Patiala.